ਲਓ ਵੀ, ਪੂਰੇ ਡੇਢ ਸਾਲ ਬਾਅਦ ਮਿਸਤਰੀ ਸਾਹਿਬ ਪਹੁੰਚ ਚੁੱਕੇ ਨੇ।
ਡੇਢ ਸਾਲ ਬਾਅਦ ਨਹੀਂ।
ਆ ਆ ਸਮਾਨ ਦੇਖ ਲੈ ਵੀਰੇ, ਲਿਆਂਦਾ ਪਿਆ ਨਾ ਸਾਰਾ। ਹੁਣ ਪੈ ਜਾਣਗੇ ਖੁੱਡੇ ਮੈਨੂੰ ਲੱਗਦਾ ਚਾਂਸ। ਨਿਰਭੈ ਸਿੰਘ ਲੱਗਿਆ ਭਾਈ ਰਲਾਉਣ। ਅਜੇ ਸਾਊਂਡ ਵੀ ਲਾਇਆ ਹੋਇਆ ਹੈ, ਨਾਲ ਨਾਲ ਮਨੋਰੰਜਨ ਵੀ ਕਰ ਰਹੇ ਨੇ ਮੁੰਡੇ। ਲਓ ਬਈ, ਮਿਸਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਡੇਢ ਸਾਲ ਬਾਅਦ ਆ ਗਿਆ। ਤੇ ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰ ਭਰਾਵਾਂ ਨੂੰ। ਆ ਗਿਆ ਮਿਸਤਰੀ ਆ ਗਿਆ, ਹੁਣ ਪਾਰਟੀ ਹੋ ਗਈ, ਕਮਰਾ ਹੁਣ ਹੋ ਜਾਊਗਾ ਰੈਡੀ। ਆਹ ਤਾਂ ਹੁਣੇ ਹੋ ਜਾਣਾ ਹੈ ਨਾ, ਫਰਸ਼ ਫੁਰਸ਼ ਹੋ ਜਾਣਾ।
ਇਹ ਤਾਂ ਹੋ ਜਾਣਾ।
ਖੁੱਡੇ ਫਿਰ ਕਦ ਪਾਏਗਾ?
ਅੱਧੇ ਪਾਉਣ ਦੇ ਲੱਗ ਜਾਂਦੇ, ਅੱਧੇ ਪਾਉਣ।
ਬਸ ਠੀਕ ਹੈ, ਠੀਕ ਹੈ। ਆ ਜਾਈ ਭਗਤਾ, ਤੈਨੂੰ ਕੱਢੀਏ ਪਹਿਲਾਂ ਅੱਜ ਧੁੱਪ 'ਚ। ਅੱਜ ਤੇਰੀ ਪਹਿਲੀ ਵਾਰੀ ਪਹਿਲਾਂ ਵਾਰੀ ਆਈ ਐ। ਇੱਕੋ ਰਹਿ ਗਿਆ ਵੀਰੇ, ਦੇਖ ਲੈ, ਬਾਕੀ ਚਿੜੀਆਂ ਮਰ ਗਈਆਂ। ਹਾਂ, ਵੀਹ ਦੇ ਦੇਖ ਲੈ ਹਾਲੇ। ਇੱਕ ਤਾਂ ਬੈਰੀ ਖਾ ਗਈ ਇਹਦੇ ਵਿੱਚੋਂ ਹੀ, ਪਤਾ ਨਹੀਂ ਬਿੱਲੀ ਖਾ ਗਈ, ਪਤਾ ਨਹੀਂ ਬਿੱਲੀ ਖਾ ਗਈ। ਆ ਲੈ ਕਰ ਗੁਰੀ, ਆ ਸਾਫ ਜਿਹਾ ਇੱਥੇ ਰੱਖ, ਦੋ ਟਰੇਆਂ ਚੱਕ ਲੈ। ਚੱਲ ਓਕੇ ਰਿਪੋਰਟ। ਕਬੂਤਰ ਵੀ ਖੋਲਦੀ ਹੈ ਹੁਣ। ਚਿੜੀਆਂ ਮਰ ਮੁਰ ਗਈਆਂ। ਲੈ ਪਾਣੀ ਤਾਂ ਪਾਓ ਚ, ਪਾਣੀ ਪਾਇਆ ਹੀ ਨਹੀਂ। ਤਾਜ਼ਾ ਕੋਸਾ ਪਾਣੀ। ਮਾਰੀਏ ਮੋਟੀ ਮੋਟੀ ਨਿਗਾਹ ਕਬੂਤਰਾਂ ਵੱਲ। ਹਾਂ, ਓਕੇ ਰਿਪੋਰਟ ਹੈ, ਓਕੇ ਹੈ। ਚਲੋ ਆ ਜਾਓ ਵੀ ਬਾਹਰ। ਲਓ ਵੀ, ਪੀਲੀ ਇੱਟ ਵੀ ਕੁੱਟਤੀ ਕਬੂਤਰਾਂ ਨੂੰ, ਲੱਗੇ ਹੋਏ ਨੇ ਖਾਣ। ਹੈਂ, ਆਹ ਕਬੂਤਰ ਬਹੁਤ ਖਰਾਬ ਹੈ ਵਾਲਾ। ਪਹਿਲਾਂ ਮੇਨ ਕੰਮ ਬੱਚੇ ਛੱਡੀਏ ਆਪਾਂ ਛਤਰੀ ਤੇ। ਰੱਤਾ ਚਲੇ ਗਿਆ, ਡੱਬਾ ਬੰਨਿਆ ਹੋਇਆ ਆ ਕਾਲੇ ਬੋਟੇ ਵਾਲਾ, ਇਹਨੂੰ ਵੀ ਮਾਰਦੇ ਆ ਉੱਪਰ ਆਪਾਂ। ਤੇ ਗੁਰੀ ਆ ਬਾਂਸ ਨਾਲ ਉਹਨੂੰ ਡਾ, ਨੀਲਾ ਉਹ ਬੈਠ ਗਿਆ। ਅੱਜ ਇਹਨਾਂ ਦੇ ਕਰਦੇ ਆ ਧੂਆਂ, ਬੈਠ ਜਾਣ ਘੰਟਾ ਖੰਡ। ਆ ਲੈ ਲੈ, ਵਾਹ ਵਾਹ ਵਾਹ, ਸਾਲੇ ਇੱਕਣ ਬਹੁਤ ਇਹ ਹੈਰਾਨ ਕਰਦੇ ਨੇ। ਤਾਰ ਤਾਰ ਇਹਨੂੰ, ਚੱਲ ਉੱਪਰ। ਲੈ ਛਤਰੀ ਨਹੀਂ ਦਿਖਦੀ ਸਾਲਿਆ। ਨੀਲਾ ਬੱਚਾ ਬਣਿਆ ਫਿਰਦਾ, ਆਹ ਦੇਖੋ, ਆ ਗਿਆ, ਆ ਗਿਆ, ਆ ਗਿਆ। ਸਾਰੇ ਪਿੰਡ ਤੇ ਹੀ ਉੱਡ ਲਿਆ ਅੱਜ ਇਹ ਸਾਲਾ, ਤੇਜ਼ ਵਾ ਹੋਇਆ ਪਿਆ ਨਾ। ਆਹ ਲੰਘ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਆਉਂਦਾ।
ਮਾਰ ਮਾਰ ਭੜਕਾਈ ਮਾਰ ਥੋੜੀ ਜਿਹੀ। ਆਉਂਦਾ? ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਜੱਸੇ, ਆ ਗਿਆ ਬਾਈ। ਮਾਰ ਮਾਰ ਉੱਪਰ ਮਾਰ, ਕੋਈ ਨਾ। ਆ ਗਿਆ, ਆ ਗਿਆ ਛਤਰੀ ਤੇ। ਆ, ਓਹੋ, ਡਰਾ ਡਰਾ ਇੱਥੋਂ। ਹਾਂ, ਕੋਈ ਨਹੀਂ, ਕੋਈ ਨਹੀਂ, ਆਊਗਾ। ਉਹ ਲੰਘ ਗਿਆ ਇਹਨੂੰ ਹੈ। ਨਾ ਨਾ, ਉਹ ਲੰਘ ਗਿਆ ਇੱਧਰ ਨੂੰ। ਉਹ ਦੇਖੋ, ਉਹਦੇ ਉਹਦੇ ਉਹ ਦੇਖ। ਓਏ ਮਿੱਤਰੋ, ਅੱਜ ਚਾਰ ਬੱਚੇ ਆਪਾਂ ਨਵੇਂ ਬਿਠਾਤੇ ਖੁੱਲੀ ਢਾਂਗੀ ਤੇ। ਆ ਬੈਠੇ ਆ ਚਾਰ ਏ, ਡੱਬਾ ਕਬੂਤਰ ਬੰਨਿਆ ਹੋਇਆ। ਲਓ ਮਿੱਤਰੋ, ਨੀਂਦ ਨੂੰਦ ਕੱਢ ਕੇ ਆ ਗਏ ਆਪਾਂ। ਇੱਥੇ ਆਸਣ ਲਾਏ ਤੇ ਅੱਜ ਕਬੂਤਰ ਠੀਕ ਆ ਸਾਰੇ। ਬਚੇ ਤਾਰੇ ਆ, ਪਤਾ ਨਹੀਂ ਉੱਪਰੋਂ ਨਹੀਂ ਯਾਰ, ਨਾ ਉੱਪਰੇ ਬੈਠੇ ਆ। ਚੱਲ ਤਾਰ ਲੈਂਦੇ ਆ, ਕੋਈ ਨਹੀਂ। ਕਮਰੇ ਦੀ ਬਣ ਗਈ ਬਾਤ। ਹੁਣ ਇੱਧਰ ਕਰ ਰਹੇ ਆ ਲਪਾਈ। ਸਾਰੇ ਨੂੰ ਕਰਾ ਦੇਣੀ ਹੈ ਬਾਊ। ਓਕੇ ਰਿਪੋਰਟ। ਲਓ ਮਿੱਤਰੋ, ਅੱਜ ਬਲੌਗ ਬਣਿਆ ਛੋਟਾ, ਠੀਕ ਨਹੀਂ? ਮੇਰੇ ਹਿਸਾਬ ਨਾਲ ਤਾਂ ਪੰਜ ਸੱਤ ਮਿੰਟ ਦਾ ਹੀ ਹੋਊ, ਬਾਕੀ ਜੋੜ ਕੇ ਦੇਖਦੇ ਆ। ਤੇ ਕਿਉਂਕਿ ਅੱਜ ਕੰਮਕਾਰ ਬਾਈ ਕਾਫੀ ਤੇ ਕਿਉਂਕਿ ਸਭ ਤੋਂ ਬੜਾ ਕੰਮ ਤਾਂ ਮੈਂ ਅੱਜ ਨੀਂਦ ਕੱਢੀ ਆ। ਆ ਪਿਆ ਹਲੇ ਮੇਰਾ ਮਿੰਚਾ ਇੱਥੇ ਧੁੱਪ ਦੀ ਜਦ ਬਚੇ ਬੁਚੇ ਬਿਠਾਏ ਹੋਏ ਤੇ ਤੇ ਇਹਨਾਂ ਨੂੰ ਪਾਉਣੇ ਆਪਾਂ ਦਾਣਾ ਪਾਣੀ। ਜੱਸੇ, ਪਹਿਲਾਂ ਬੱਚਿਆਂ ਨੂੰ ਪਾਣੀ ਦੇ ਦਈਏ, ਫਿਰ ਦਾਣੇ ਧਰ ਦਈਏ ਇਹਨਾਂ ਨੂੰ ਸਾਰਿਆਂ ਨੂੰ, ਹਨਾ? ਤੇ ਪਾਣੀ ਲਿਆਂਦਾ ਅਸੀਂ, ਪਹਿਲਾਂ ਪਾਣੀ ਦੇ ਦਈਏ।
ਸਰੰਚ।
ਤੇ ਕੰਮ ਤੁਹਾਨੂੰ ਮੈਂ ਦਿਖਾਈ ਦਿੱਤਾ ਤਾਂ ਮਿਸਤਰੀ ਨੇ ਕਿੰਨਾ ਕਰਿਆ। ਖੁੱਡੇ ਸ਼ਾਇਦ ਕੱਲ੍ਹ ਨੂੰ ਪਾਉਣ ਨਾ, ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਪਾਉਣ ਲੱਗਾਂਗੇ। ਹਲੇ ਅੰਦਰ ਲਪਾਈ ਲਪੂਈ ਰਹਿੰਦੀ ਆ। ਹੈਂ, ਕੈਮ ਹੈ, ਕੈਮ ਹੈ। ਆਹ ਦੇਖ ਕਬੂਤਰੀ ਆ, ਇੱਥੇ ਹੀ ਬੈਠੀ ਰਹਿੰਦੀ ਆ। ਤੇ ਚਲੋ ਬਈ ਗੁਰੀ, ਫੜ ਦੋ ਦੋ ਕਰਕੇ ਬਚੇ ਆੜੀ, ਫਿਰ ਦਈਏ ਆਪਾਂ ਪਾਣੀ। ਲਿਆ ਸਰੰਜ ਕਿੱਥੇ ਆ? ਬਸ ਠੀਕ ਆ, ਓਕੇ ਰਿਪੋਰਟ। ਇੱਥੇ ਲਿਆਈ ਜਾਓ ਬਾਹਰ, ਅੱਜ ਬਾਹਰ ਪਾਣੀ ਦਵਾਂਗੇ, ਗਿਰ ਵੀ ਨਾ ਜਾਵੇ। ਓਕੇ। ਨਿਰਭੈ ਸਿੰਘ ਜੀ, ਇਹ ਵੀ ਵਿਚਾਰਾ ਲੇਟ ਹੋ ਗਿਆ ਅੱਜ। ਚੱਲ ਕੋਈ ਨਹੀਂ, ਆਪਣਾ ਪੰਜ ਚਾਰ ਦਿਨ ਦਾ ਹੀ ਕੰਮ ਹੈ ਬਾਊ। ਲਿਆ ਕੇ ਨਾ ਲਿਆ ਦੋ ਬੱਚੇ ਫੜ। ਆ ਦੇ ਕਿਵੇਂ ਬਾਹਰ ਨੂੰ ਆਉਣੇ ਦਾਣੇ ਖਾਣ। ਓਏ ਦਾਣੇ ਪਾ ਪਾਉਣੇ, ਖੜ ਜਾ, ਆ ਫੜੀ ਗੁਰੀ। ਲਓ ਵੀ ਪਾਣੀ ਫਿਰ ਦੇ ਦਈਏ, ਤੁਹਾਨੂੰ ਦਿਖਾਉਣੇ ਆ। ਆਹ ਭਰ ਲਿਆ ਆਪਾਂ ਪਾਣੀ ਤੇ ਪਹਿਲਾਂ ਦਿੰਨੇ ਆ ਕਲਕਾਨ ਤੇ ਬੱਚੇ ਨੂੰ। ਇਹ ਬੱਚਾ ਮੇਰਾ ਫੇਵਰਟ ਬੱਚਾ ਹੈ, ਇਹ ਉੜੂਗਾ ਵੀ, ਦੇਖ ਲਿਓ, ਕਹਿਰ ਕਰੂਗਾ ਜਿੱਦਣ ਇਹ ਉੜੂਗਾ ਨਾ, ਕਹਿਰ ਕਰੂਗਾ, ਮੇਰੀ ਯਾਦ ਰੱਖਿਓ ਗੱਲ। ਪਹਿਲੀ ਪਹਿਲਾ ਵਾਰੀ ਜੋੜਾ ਲਾਇਆ ਹੂੰ, ਜਾਣੀ ਕਿ ਇਹ ਜੋੜੇ ਦਾ ਕਦੇ ਬੱਚਾ ਨਹੀਂ ਕਢਾਇਆ। ਕਬੂਤਰੀ ਘਰ ਦੀ ਹੈ, ਕਬੂਤਰ ਲਿਆਂਦਾ ਹੋਇਆ ਆਪਾਂ ਨੇ।
ਚਲੋ ਓਕੇ ਆ, ਚਲੋ ਦੇ ਦਈਏ ਸਾਰੇ ਬੱਚਿਆਂ ਨੂੰ ਪਾਣੀ, ਠੀਕ ਹੈ, ਉਹ ਤੋਂ ਬਾਅਦ ਫਿਰ ਮਿਲਦੇ ਆਂ। ਬਾਈ ਅੱਜ ਦਾਣੇ ਲੇਟ ਹੋ ਗਏ ਤੇ ਦੇਖ ਲਓ ਕਿਵੇਂ ਹੁਣ ਲੱਗੇ ਹੋਏ, ਟੁੱਟ ਕੇ ਪਏ ਹੋਏ ਐ। ਨਹੀਂ ਅੱਗੇ ਨਖਰਿਆਂ ਜਿਹੇ ਨਾਲ ਖਾਂਦੇ ਆ, ਉਹ ਅੰਦਰਲੀ ਟਰੇ 'ਚ ਗਏ ਨਹੀਂ ਓਏ। ਕੋਈ ਨਹੀਂ, ਚੱਲ ਬਾਅਦ 'ਚ ਖਾ ਲੈਣਗੇ ਉਹ। ਉਹ ਗਏ ਬੱਚੇ ਲੱਗ ਜਾਣਗੇ, ਚੱਲ ਬੱਚੇ ਲੱਗ ਗਏ ਉੱਥੇ ਅੰਦਰ, ਅੰਦਰ ਵੀ ਲੱਗ ਗਏ ਚੁੱਕਣ। ਦੋ ਟਰੇਆਂ ਆ ਰੱਖਤੀਆਂ, ਆਹ ਗੁਰੀ ਗਲਤ ਰੱਖਦੀ, ਇੰਨੀ ਜੋੜ ਕੇ ਨਾਲ ਥੋੜ੍ਹਾ ਰੱਖੀ ਦੀ ਆ। ਚੱਲ ਕੋਈ ਨਾ, ਹੁਣ ਖਾਈ ਜਾਣ ਦੇ। ਲੈ ਇਹਨਾਂ ਨੂੰ ਦਈਏ ਪਾਣੀ। ਲੈ ਫੜੀ ਇੱਕ ਮਿੰਟ। ਹਾਂ ਲਓ ਬਈ, ਬਾਕੀ ਕੰਮਕਾਰ ਆਪਣਾ ਡਨ ਹੈ। ਇੱਕ ਬੱਚੇ ਨੂੰ ਤੇ ਦੋ ਤਿੰਨ ਕਬੂਤਰਾਂ ਨੂੰ ਦਵਾਈ ਦੇਣੀ ਹੈ। ਆ ਪਈਆਂ ਗੋਲੀਆਂ ਦੇ ਕੇ ਫੇਰ ਨਿਬੇੜਦੇ ਆ ਕੰਮ, ਜੈਸੇ ਫੜ ਕੇ ਨਾ ਬਈ। ਬੱਚਾ ਅੰਦਰ ਹੈ?
ਬਚਾ ਅੰਦਰ ਹੈ।
ਅੱਛਾ, ਬੱਚਾ ਹੀ ਫੜ ਲੈਣਾ ਤਾਂ, ਲੇਟ ਹੋ ਗਿਆ ਕੰਮ ਬਹੁਤ ਅੱਜ। ਲਿਆ ਲਿਆ ਕੇ ਰਾਂ ਦਈਏ। ਹਾਂ, ਇਹ ਦੋਨਾਂ ਨੂੰ ਦੇ ਦਿੰਨੇ ਆ। ਖੜ ਜਾਓ ਬਾਈ ਇੱਕ ਮਿੰਟ, ਦੇ ਦਈਏ ਦਵਾਈ। ਦੇਖੀ ਸਿਰ ਮਾਰਨਾ ਦਾ। ਲਓ ਵੀ ਡਨ ਹੈ ਕੰਮ। ਜੱਸਾ ਕਰਦੇ ਤੇ ਪੈਰ ਜੇ ਸਾਫ਼ ਕਬੂਤਰ ਦੇ, ਕਿਉਂਕਿ ਬੱਚਿਆਂ ਬੁੱਚਿਆਂ ਕਰਕੇ ਤੁਹਾਨੂੰ ਪਤਾ ਹੀ ਹੈ ਫਿਰ। ਅੱਜ ਲੇਟ ਹੋ ਗਿਆ ਬਹੁਤ ਕੰਮ। ਚੱਲ ਓਕੇ ਆ, ਬਸ ਠੀਕ ਹੈ।
ਹਾਂ ਜੀ।
ਲਓ ਵੀ ਡਨ ਹੈ ਕੰਮ ਹੁਣ। ਲੈ ਜਿੰਦਾ ਲਾ ਦੇ ਫਿਰ, ਮੈਂ ਜਾਣਾ ਭਾਊ ਨੂੰ ਲੈ ਕੇ। ਆ ਟਰੇਆਂ ਦੇਖ ਤਾਂ ਖਾਲੀ ਨੇ ਦੋਏ।
ਹਾਂ ਜੀ, ਉਹ 'ਚ ਥੋੜ੍ਹੇ ਹੈਗੇ ਨੇ।
ਕੋਈ ਨਾ ਕੱਢ ਦੇ ਬਾਹਰ, ਉਹ ਹੈ- ਅੰਦਰ ਹੈਗੀ ਟਰੇ ਇੱਕ।
ਚਲੋ।
ਲਓ ਵੀ ਕੰਮ ਡਨ ਆ ਆਪਣਾ। ਚਲੋ ਵੀ ਚਲੋ। ਓਏ ਆ ਬੰਦ ਨੇ।
ਨਹੀਂ, ਇਹ ਟਾਂਕਾ ਹੋਊਗਾ।
ਉਹ ਸਾਲਾ ਅੰਦਰ ਪਤਾ ਨਹੀਂ ਕਾਹਤੇ ਵੜ ਜਾਂਦਾ ਹਨਾ।
ਹਾਂ।
ਇਹਨੂੰ ਬੋਰੀ ਦੇ ਦੇ ਕੋਈ ਚਾਹੁੰਦਾ।
ਹਾਂ, ਕਿਹਦੇ ਪਰ ਕਿਹਦੇ ਪਰ ਬੋਰੀ ਟੋਕ ਟੇਕ ਕੇ ਕਿਆ ਕਿਆ ਨਾਮ ਹੈ ਇਹਦਾ ਹੈ ਬਾਬੂ ਦੱਸੀ?
ਆ ਟੌਪ ਟੌਪ। ਤੋਤਾ।
ਤੋਤਾ ਨਹੀਂ, ਦੱਸ ਤੂੰ ਕਿਆ ਨਾਮ ਲੈਂਦਾ?
ਟੋਕ ਲੈ ਕੇ।
ਕਿਆ
ਇਹਨੂੰ ਟੋਕ ਲੈ ਕਹਿੰਦਾ ਨੂੰ।
ਟੋਟਲੇਟ ਕਾਕਟੇਲ, ਚਾਕਲੇਟ ਨਹੀਂ ਕਾਕਟੇਲ। ਆ ਲੈ ਬੋਰੀ ਦੇ ਦੇ। ਕੰਮ ਬਾਈ ਹੋ ਗਿਆ ਡਨ ਤੇ ਹੁਣ ਮੇਨ ਕੰਮ ਰਹਿੰਦਾ ਹਲੇ।
ਟੋਟਲੇਟ ਤੇ।
ਮੇਨ ਮੇਨ ਤੁਹਾਨੂੰ ਦੱਸਦਾ, ਮੇਨ ਕੰਮ ਅੱਧੀ ਰਾਤ ਹੋਣੇ ਵਾਲੀ ਹੈ। ਭਾਊ ਕਹਿੰਦਾ ਪਊਆ ਲਾਉਣਾ ਹੁਣ, ਹੁਣ ਜਾਵਾਂਗੇ ਠੇਕੇ ਹੈ। ਦੇਖ ਲਾ ਭਾਊ ਸਰੂ ਨਹੀਂ ਹੈ ਤੂੰ ਹੀ ਤਾਂ ਵਧੀਆ।
ਨਾ ਤਾਂ ਨਹੀਂ ਵਧੀਆ।
ਠੀਕ ਹੈ, ਚੱਲ ਕੋਈ ਨਹੀਂ, ਚੱਲਦੇ ਆਂ। ਜੈਸੇ ਕਰ ਕਰ ਬੰਦ ਬਾਈ। ਚਲੋ ਬਾਈ ਕਰਕੇ ਬੰਦ, ਫਿਰ ਆਪਾਂ ਚੱਲਦੇ ਆਂ। ਲਓ ਬਾਈ ਚੱਲੇ ਆਂ ਆਪਾਂ ਠੇਕੇ। ਦੇਖ ਲਓ ਭਾਊ ਦਾ ਇੰਨਾ ਖਿਆਲ ਰੱਖਣਾ ਪੈਂਦਾ ਹੈ, ਠੀਕ ਹੈ। ਤੇ ਚਲੋ ਚੱਲਦੇ ਆਂ, ਮਿਲਦੇ ਆਂ ਫਿਰ ਆ ਕੇ, ਠੀਕ ਹੈ। ਲਓ ਵੀ ਪਹੁੰਚ ਗਏ ਠੇਕੇ ਤੇ। ਆਓ ਦੇਖ ਲਓ ਭਾਊ ਸ਼ਟਰ ਲਾਤਾ ਉਹਨਾਂ ਨੇ ਅੱਧਾ, ਜਿਹੜਾ ਅੱਧਾ ਥੱਲੜਲਾ ਸ਼ਟਰ ਖੁੱਲਿਆ ਨਾ, ਆ ਭਾਊ ਵਰਗੇ ਮਰੀਜ਼ਾਂ ਖਾਤਰ ਆ ਉਹ। ਆ ਗਿਆ ਸਾਲਾ, ਖੁਸ਼ ਹੋਇਆ ਆਉਂਦਾ। ਹਾਂ ਠੀਕ ਹੈ, ਖੁਸ਼ ਆ ਹੁਣ? ਭੰਗੜਾ ਪਾ ਕੇ ਦਿਖਾ ਦੇ ਫਿਰ। ਹਾਂ ਵਾ ਠੀਕ ਹੈ ਠੀਕ ਹੈ, ਚਲੋ ਚੱਲਦੇ ਆ ਘਰ ਨੂੰ। ਲਓ ਵੀ ਮਿੱਤਰੋ ਪਹੁੰਚ ਗਏ ਆਪਾਂ ਘਰ। ਭਾਊ ਹੁਣ ਜਾ ਰਿਹਾ ਪਿੱਛੇ ਨੂੰ ਆਪਣੇ ਕੁਆਟਰ 'ਚ।
ਪਊਆ ਲਾ ਕੇ ਆਊਗਾ, ਇਹਨੂੰ ਦੰਨੇ ਆ ਰੋਟੀ ਪਾਣੀ। ਕੰਮ ਹੋ ਗਿਆ ਬਹੁਤ ਲੇਟ, ਨਾਸਾਂ ਠੰਡੀਆਂ ਹੋ ਗਈਆਂ, ਹੱਥ ਪੈਰ ਹੋ ਗਏ ਠੰਡੇ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।